ਲੁਧਿਆਣਾ ਵਿੱਚ ਸਾਈਬਰ ਸੈੱਲ ਦੀ ਟੀਮ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਗਿਆ ਕਿ ਲੁਧਿਆਣਾ ਦੇ ਇੱਕ ਵਿਅਕਤੀ ਦੇ ਵੱਲੋਂ ਉਸ ਦੇ ਨਾਲ ਹੋਈ ਇੱਕੀ ਲੱਖ ਰੁਪਏ ਦੀ ਠੱਗੀ ਦਾ ਮਾਮਲਾ ਦਰਜ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਹੋਇਆਂ ਸਾਈਬਰ ਸੈੱਲ ਦੇ ਅਧਿਕਾਰੀ ਨੇ ਦੱਸਿਆ ਕਿ ਸਾਈਬਰ ਅਪਰਾਧੀਆਂ ਦੇ ਵੱਲੋਂ ਹੁਣ ਠੱਗੀ ਮਾਰਨ ਦਾ ਨਵਾਂ ਰਾਹ ਲੱਭ ਲਿਆ ਗਿਆ ਹੈ, ਜਿਸ ਦੇ ਵਿੱਚ ਟੈਲੀਗ੍ਰਾਮ ਐਪ ਦੇ ਵਿੱਚ ਹੁਣ ਗਰੁੱਪ ਬਣਾ ਕੇ ਲੱਖਾਂ ਰੁਪਏ ਦੀ ਠੱਗੀ ਕੀਤੀ ਜਾ ਰਹੀ ਹੈ। ਖਾਸ ਕਰ ਭੋਲੇ ਭਾਲੇ ਲੋਕਾਂ ਅਤੇ ਬਜ਼ੁਰਗਾਂ ਨੂੰ ਇਸ ਦਾ ਨਿਸ਼ਾਨਾ ਬਣਾਉਂਦੇ ਹੋਏ ਇਹ ਸਾਈਬਰ ਠੱਗ ਚੰਗੇ ਮੁਨਾਫੇ ਦਾ ਲਾਲਚ ਦੇ ਕੇ ਠੱਗੀ ਕਰ ਰਹੇ ਹਨ। ਜੋ ਸਾਈਬਰ ਸੈੱਲ ਦੇ ਕੋਲ ਹੁਣ ਤੱਕ ਕੁੱਲ ਸਤਾਹਠ ਲੱਖ ਰੁਪਏ ਦੀ ਠੱਗੀ ਹੋਣ ਦੇ ਮਾਮਲੇ ਸਾਹਮਣੇ ਆਏ ਨੇ, ਜਿਸ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਸਾਈਬਰ ਸੈੱਲ ਦੀ ਟੀਮ ਦੇ ਵੱਲੋਂ ਕਈ ਖਾਤੇ ਵੀ ਸੀਜ਼ ਕਰਵਾਏ ਗਏ ਨੇ ਤੇ ਦਰਜ ਹੋਏ ਕਈ ਮਾਮਲਿਆਂ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਸਾਈਬਰ ਸੈੱਲ ਦੇ ਵੱਲੋਂ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਲੁੱਟੇ ਪੈਸੇ ਜਲਦ ਵਾਪਸ ਦਿਵਾਏ ਜਾਣਗੇ ਤੇ ਨਵੇਂ ਦਰਜ ਹੋਏ ਇੱਕੀ ਲੱਖ ਰੁਪਏ ਦੀ ਠੱਗੀ ਦੇ ਮਾਮਲੇ ਵਿੱਚ ਵੀ ਕਾਰਵਾਈ ਕਰਦਿਆਂ ਹੋਇਆਂ ਕਈ ਖਾਤੇ ਸੀਜ਼ ਕੀਤੇ ਗਏ ਨੇ ਤੇ ਸਾਈਬਰ ਸੈੱਲ ਦੇ ਵੱਲੋਂ ਇਸ ਮਾਮਲੇ ਨੂੰ ਹੱਲ ਕਰਨ ਦੇ ਲਈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸਾਈਬਰ ਕ੍ਰਾਈਮ 'ਚ ਇੱਕ ਵਿਰਸ਼ਵ ਗੋਇਲ ਨਾਂ ਦਾ ਵਿਅਕਤੀ ਆਇਆ ਸੀ। ਇਹ ਇਸ ਦਾ ਕੰਮ ਹੈਗਾ ਲੱਕ- ਬਿਜਲੀ ਦੇ ਉਪਕਰਨਾਂ ਦਾ ਕਾਰੋਬਾਰ ਹੈ। ਇਹਨੇ ਸਾਡੇ ਕੋਲ ਆ ਕੇ ਦੱਸਿਆ ਕਿ ਮੈਂ ਟੈਲੀਗ੍ਰਾਮ ਤੇ ਇੱਕ ਗਰੁੱਪ ਯੂਜ਼ ਕਰਦਾ ਸੀ, ਉਹਦੇ ਵਿੱਚ ਇਹਦੇ ਨਾਲ ਕੋਈ ਰੀਤ ਨਾਂ ਦੀ ਲੜਕੀ ਨੇ ਇਹਨਾਂ ਕੰਟੈਕਟ ਕੀਤਾ ਇਨਵੈਸਟਮੈਂਟ ਕਰਨ ਲਈ। ਇਹਨੇ ਜਿਹੜਾ ਪਲੇਟਫਾਰਮ ਦੱਸਿਆ ਸੀ ਉਹ ਲੜਕੀ ਦੇ ਮੁਤਾਬਕ ਇਹਨੇ ਉਹ ਜੁਆਇਨ ਕਰ ਲਿਆ ਤੇ ਉਸ ਤੋਂ ਬਾਅਦ ਇਹਨੂੰ ਮਤਲਬ ਉਹਨੇ ਪਹਿਲਾਂ ਕਿਹਾ ਵੀ ਤੁਸੀਂ ਦਸ ਹਜ਼ਾਰ ਰੁਪਏ ਜਮ੍ਹਾਂ ਕਰਾਓ ਤੇ ਅਸੀਂ ਤੁਹਾਨੂੰ ਉਹਦਾ ਪ੍ਰੋਫਿਟ ਦੇਵਾਂਗੇ। ਪਹਿਲਾਂ ਜਦੋਂ ਇਹਨੇ ਦਸ ਹਜ਼ਾਰ ਕਰਾਇਆ ਤਾਂ ਇਹਨੂੰ ਕਰੀਬ ਸਾਢੇ ਅੱਠ ਸੌ ਰੁਪਈਏ ਦਾ ਪ੍ਰੋਫਿਟ ਹੋਇਆ। ਇਹਨੂੰ ਥੋੜ੍ਹਾ ਜਿਹਾ ਲਾਲਚ ਵੱਧ ਗਿਆ। ਉਸ ਤੋਂ ਬਾਅਦ ਇਹਨੇ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਫੇਰ ਦਸ ਹਜ਼ਾਰ ਪਾਇਆ ਤਾਂ ਇਹਨੂੰ ਚੌਦਾਂ ਹਜ਼ਾਰ ਵਾਪਸ ਆ ਗਿਆ। ਉਸ ਤੋਂ ਬਾਅਦ ਇਹਨੇ ਜਦੋਂ ਦੇਖਿਆ ਵੀ ਮੈਨੂੰ ਤਾਂ ਪੈਸੇ ਆਉਣੇ ਸ਼ੁਰੂ ਹੋ ਗਏ ਆ, ਮੇਰੀ ਇਨਵੈਸਟਮੈਂਟ ਵਧੀਆ ਜਾ ਰਹੀ ਹੈ, ਫਿਰ ਇਹਨੇ ਕਰੀਬ ਪੈਂਤੀ ਹਜ਼ਾਰ ਰੁਪਈਆ ਦੋ ਵਾਰ ਪਾਇਆ, ਉਹਦੇ ਵਿੱਚੋਂ ਇਹਨੂੰ ਇਕਤਾਲੀ ਹਜ਼ਾਰ ਰੁਪਇਆ ਇਹਨੂੰ ਵਾਪਸ ਆ ਗਿਆ। ਮਤਲਬ ਇਹਨੇ ਦੇਖਿਆ ਕਿ ਮੇਰਾ ਸਹੀ ਗਰੁੱਪ ਜੁਆਇਨ ਕੀਤਾ ਹੈ, ਸਹੀ ਮੇਰੀ ਇਨਵੈਸਟਮੈਂਟ ਹੋ ਰਹੀ ਹੈ। ਉਹਦੇ ਲਾਲਚ ਵਿੱਚ ਆ ਕੇ ਇਹਨੇ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਕਰੀਬ ਇੱਕੀ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਉਸ ਖਾਤੇ 'ਚ ਪਾ ਦਿੱਤਾ। ਲੇਕਿਨ ਜਦੋਂ ਇਹਨੂੰ ਕੋਈ ਪ੍ਰੋਫਿਟ ਨਹੀਂ ਆਇਆ, ਇਹਨੇ ਆਪਣੇ ਪੈਸੇ ਵਾਪਸ ਕਢਾਉਣੇ ਚਾਹੇ ਤਾਂ ਉਹਨਾਂ ਨੇ ਕਿਹਾ ਜੀ ਤੁਹਾਨੂੰ ਪੰਜ ਸੱਤ ਲੱਖ ਰੁਪਈਆ ਹੋਰ ਆਪਣਾ ਜਮ੍ਹਾਂ ਕਰਾਉਣਾ ਪਏਗਾ। ਫਿਰ ਇਹਨੇ ਆਪਣੇ ਯਾਰਾਂ ਦੋਸਤਾਂ ਨਾਲ, ਪਰਿਵਾਰਕ ਮੈਂਬਰਾਂ ਨਾਲ ਵੀ ਸਲਾਹ ਕੀਤੀ ਕਿ ਇੱਦਾਂ ਕਿਵੇਂ ਹੋ ਸਕਦਾ। ਫਿਰ ਇਹਨੂੰ ਕਨਫਰਮ ਹੋਇਆ ਕਿ ਮੇਰੇ ਨਾਲ ਤਾਂ ਵੀ ਸਾਈਬਰ ਠੱਗੀ ਹੋ ਗਈ ਹੈ ਤੇ ਜਿਹਨੇ ਸਾਡੇ ਕੋਲ ਆਪਣੇ ਬਿਆਨ ਦਰਜ ਕਰਾਏ ਆ, ਅਸੀਂ ਇਹਦੀ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਜੋ ਵੀ ਸਾਇੰਟੀਫਿਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹਦੇ ਬੈਂਕ ਖਾਤੇ ਫਰੀਜ਼ ਅਸੀਂ ਕਈ ਕਰਵਾਏ ਆ। ਠੀਕ ਹੈ, ਅਸੀਂ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ।
ਅੱਛਾ ਸਰ, ਜਿਹੜਾ ਟੈਲੀਗ੍ਰਾਮ ਦੇ ਵਿੱਚ ਇਹ ਸਾਰਾ ਤੁਸੀਂ ਗਰੁੱਪ ਦੱਸ ਰਹੇ ਹੋ, ਤੁਸੀਂ ਜਾਂਚ ਕੀਤੀ ਹੋਣੀ ਹੈ ਟੈਲੀਗ੍ਰਾਮ ਦੇ ਵਿੱਚ, ਇਹ ਟੈਲੀਗ੍ਰਾਮ ਦੇ ਵਿੱਚ ਜਿਹੜੇ ਬਾਕੀ ਸੀ ਉਹ ਕੌਣ ਸੀ?
ਜੀ
ਜਿਹੜੇ ਉਹ ਉਹ ਪਤਾ ਲੱਗਿਆ ਵੀ ਇਹ ਇਕੱਲਾ ਵਪਾਰੀ ਉੱਥੇ ਬੈਠਾ ਸੀ ਕਿ ਬਾਕੀ ਉਹਦੇ ਜਿਹੜਾ ਆਰੋਪੀ ਹੈ ਜਿਹਨੇ ਫਰਾਡ ਕੀਤਾ ਉਹਦੇ ਆਪਣੇ ਬੰਦੇ ਸੀ?
ਨਹੀਂ, ਇਹ ਦੇਖੋ, ਇਹ ਜਾਂਚ ਦਾ ਵਿਸ਼ਾ ਹੈ। ਜਦੋਂ ਇਹ ਮਾਮਲਾ ਪੂਰਾ ਕਲੀਅਰ ਹੋ ਜਾਂਦਾ ਹੈ ਤਾਂ ਤੁਹਾਨੂੰ ਅਸੀਂ ਜ਼ਰੂਰ ਕਲੀਅਰ ਕਰਾਂਗੇ।
ਸਰ, ਹੋਰ ਵੀ ਕੋਈ ਇਸ ਦੇ ਨਾਲ ਸੰਬੰਧਿਤ ਸ਼ਿਕਾਇਤਾਂ ਆਈਆਂ ਨੇ? ਕਿਉਂਕਿ ਕੱਲ੍ਹ ਵੀ ਇੱਕ ਮਾਮਲਾ ਦਰਜ ਹੋਇਆ ਹੈ, ਉਹ ਵੀ ਟੈਲੀਗ੍ਰਾਮ ਦੇ ਨਾਲ ਸੰਬੰਧਿਤ ਹੈ।
ਜੀ, ਹਾਂਜੀ, ਇਹ ਇੱਕ ਲੜਕਾ ਇਰਵਿਨ ਸੀਗਾ, ਉਹ ਉਹਦੇ ਫਾਦਰ ਇੱਥੇ ਪੀਏਯੂ ਵਿੱਚ ਜੌਬ ਕਰਦੇ ਨੇ ਤੇ ਇਹ ਲੜਕੇ ਨੇ ਬੀਟੈਕ ਕੀਤੀ ਹੋਈ ਹੈ। ਜਿਵੇਂ ਅੱਜ ਕੱਲ੍ਹ ਸਾਰੇ ਯੂਥ ਨੂੰ ਹੈਗਾ ਵੀ ਮੈਂ ਪੈਸੇ ਹੋਣ ਤੇ ਮੈਂ ਇਨਵੈਸਟਮੈਂਟ ਕਰਾਂ, ਇਹਨੇ ਵੀ ਫਾਦਰ ਸਾਹਿਬ ਤੋਂ ਪੈਸੇ ਲੈ ਕੇ ਅਹ, ਕੋਈ ਕੁਆਂਟ ਨਾਂ ਦਾ ਗਰੁੱਪ ਹੈ, ਉਹਦੇ ਵਿੱਚ ਇਹਨੇ ਬਿਨਾਂ ਵੈਰੀਫਾਈ ਕੀਤੇ ਐਪ ਦੇ ਵਿੱਚ ਆਪਣਾ ਖਾਤਾ ਬਣਾਇਆ ਤੇ ਉਹਦੇ ਵਿੱਚ ਆਪਣੇ ਫਾਦਰ ਸਾਹਿਬ ਦੀ ਜਿਹੜੇ ਮਿਹਨਤ ਨਾਲ ਅਹ, ਕਮਾਈ ਕੀਤੀ ਹੋਈ ਹੈ ਉਹ ਯੂਜ਼ ਕੀਤੀ, ਇਸੇ ਹੀ ਉਮੀਦ ਨਾਲ ਕਿ ਸ਼ਾਇਦ ਮੈਨੂੰ ਇਹਦੇ ਵਿੱਚੋਂ ਪੈਸੇ ਆ ਜਾਣਗੇ। ਲੇਕਿਨ ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਇਹ ਲੜਕਾ ਵੀ ਉਸੇ ਠੱਗੀ ਦਾ ਸ਼ਿਕਾਰ ਹੋ ਗਿਆ। ਪੈਸੇ ਇਹਨੂੰ ਵਾਪਸ ਨਹੀਂ ਆਏ ਤੇ ਇਹਦੇ ਜਿਹੜੇ ਖਾਤੇ ਹੈ, ਖਾਤੇ ਵਿੱਚ ਜਿਹੜੇ ਪੈਸੇ ਸੀ ਉਹ ਫਰਾਡਸਟਰ ਦੇ ਖਾਤੇ ਵਿੱਚ ਚਲੇ ਗਏ ਤੇ ਹੁਣ ਅਸੀਂ ਇਹਦੀ ਵੀ ਜਾਂਚ ਬੜੀ ਤੇਜ਼ੀ ਨਾਲ ਕਰ ਰਹੇ
ਟੋਟਲ ਕਿੰਨੇ ਕੁ ਲੱਖ ਦੀ ਠੱਗੀ ਕਿਹਾ ਜਾ ਸਕਦਾ ਹੈ ਇਸ ਦੌਰਾਨ ਜਿਹੜੀ ਸਾਹਮਣੇ ਆਈ ਹੈ?
ਹਾਂ। ਟੋਟਲ ਜੇ ਅਸੀਂ ਦੇਖੀਏ, ਪਿਛਲੇ ਦਸ ਦਿਨਾਂ ਤੋਂ ਮੈਂ ਜਦੋਂ ਦਾ ਜੁਆਇਨ ਕੀਤਾ, ਕਰੀਬ ਚੌਂਹਠ ਕੁ ਲੱਖ ਦੇ ਮੈਟਰ ਸਾਡੇ ਸਾਹਮਣੇ ਆਏ ਹੈ।